ਸਾਧ ਸੰਗਤ ਜੀ, ਇੱਕ ਵਾਰੀ ਨਾ ਮੈਨੂੰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਕਹਿ ਲਓ ਜਾਂ ਕਿਸ ਤਰ੍ਹਾਂ ਵੀ, ਅਸੀਂ ਆਮ ਸੁਣਦੇ ਹੁੰਦੇ ਹਾਂ ਫਲਾਣੇ ਸਿੰਘ ਨੂੰ ਸਤਿਗੁਰੂ ਰਾਮ ਸਿੰਘ ਨਾਲ ਦਰਸ਼ਨ ਹੋਏ, ਫਲਾਣੇ ਨੂੰ ਹੋਏ, ਪਰ ਆਮ ਲੋਕੀ ਆਮ ਲੋਕਾਂ 'ਚ ਇਹ ਵੀ ਗੱਲ ਪ੍ਰਚਲਿਤ ਸੀ ਵੀ ਇਹ ਦੱਸੀਦਾ ਨਹੀਂ ਹੁੰਦਾ, ਜਦੋਂ ਸੱਚੇ ਪਾਤਸ਼ਾਹ ਦੇ ਦਰਸ਼ਨ ਹੋਣ ਨਾ ਦੱਸੀਦਾ ਨਹੀਂ ਹੁੰਦਾ। ਤੇ ਇੱਕ ਵਾਰੀ ਇੱਥੇ Nairobi ਸੱਚੇ ਪਾਤਸ਼ਾਹ ਸਾਰੇ ਅਸੀਂ ਉਹਨਾਂ ਦੇ ਕੋਲ ਬੈਠੇ, ਸੱਚੇ ਪਾਤਸ਼ਾਹ ਕਹਿਣ ਲੱਗੇ ਬਈ ਸਤਿਗੁਰੂ ਜਗਜੀਤ ਸਿੰਘ ਜੀ, ਬਈ ਜਦੋਂ ਤੁਹਾਨੂੰ ਕਿਤੇ ਦਰਸ਼ਨ ਹੋਣ ਨਾ ਤੇ ਉਦੋਂ ਦੱਸਿਆ ਕਰੋ, ਹਾਂਜੀ, ਬਈ ਮੈਨੂੰ ਦਰਸ਼ਨ ਹੋਏ, ਇਸ ਤਰ੍ਹਾਂ ਹੋਏ, ਇਸ ਤਰ੍ਹਾਂ। ਤੇ ਇੱਕ ਵਾਰ ਦੀ ਗੱਲ ਹੈ, ਮੈਂ ਨਾ ਇੰਡੀਆ ਗਿਆ ਹੋਇਆ ਸੀ, ਉਦੋਂ ਸੱਚੇ ਪਾਤਸ਼ਾਹ ਜੀ ਦਾ ਨਾ ਹਾਰਟ ਦਾ ਆਪਰੇਸ਼ਨ ਉੱਥੇ ਆਸਟ੍ਰੇਲੀਆ 'ਚ, ਉੱਥੇ ਉਹ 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 ਉਸ ਵਾਸਤੇ ਉੱਧਰ ਗਏ ਹੋਏ ਸਨ। ਤੇ ਅਸੀਂ ਨਾ ਮਤਲਬ ਕਿ ਮੈਂ, ਸਾਡੇ ਚਾਚਾ ਜੀ ਦਾ ਲੜਕਾ ਸੀ ਗੁਰਦੀਪ, ਅਸੀਂ ਐਵਰੀ ਤਕਰੀਬਨ ਐਵਰੀ ਡੇ ਹੰਸਪਾਲ ਉਹਨਾਂ ਦੇ ਘਰ ਜਾ ਕੇ ਨਾ ਉੱਥੋਂ ਅਸੀਂ ਪਤਾ ਕਰ- ਕਰਨਾ ਵੀ ਅੱਜ ਸਤਿਗੁਰਾਂ ਦੀ ਸਿਹਤ ਕਿੱਦਾਂ ਆ, ਹੁਣ ਕੀ ਹਾਲ ਚਾਲ, ਕਿਸ ਤਰ੍ਹਾਂ ਮਤਲਬ ਕਿ ਆਪਰੇਸ਼ਨ ਹੋ ਗਿਆ ਹੈ ਸਕਸੈਸਫੁਲ। ਤੇ ਉਹਦੇ ਵਿੱਚ ਸਤਿਗੁਰਾਂ ਨੇ ਦੋ ਤਿੰਨ ਕੰਡੀਸ਼ਨਾਂ ਰੱਖੀਆਂ ਸਨ, ਤਾਂ ਆਸਟ੍ਰੇਲੀਆ ਉਹ ਹੋਇਆ ਸੀ ਭਈ ਮੈਨੂੰ ਕੋਈ ਦੂਸਰੇ ਦੇ ਨਾਲ ਬਲੱਡ ਨਹੀਂ ਚੜੇਗਾ ਤੇ ਨਾ ਕੋਈ ਮੈਨੂੰ ਲੇਡੀ ਉੱਥੇ ਮੈਨੂੰ ਟੱਚ ਕਰੇਗੀ। ਹਾਂਜੀ, ਇਹ ਦੋ ਚੀਜ਼ਾਂ ਉੱਥੇ ਮਿਲੀਆਂ ਸਨ ਆਸਟ੍ਰੇਲੀਆ ਵਿੱਚ, ਤੇ ਫਿਰ ਤਾਂ ਕਰਕੇ ਉੱਥੇ ਨਾ ਸੱਚੇ ਪਾਤਸ਼ਾਹ ਜੀ ਦਾ ਆਪਰੇਸ਼ਨ ਹੋਇਆ ਸੀ। ਤੇ ਉਹ ਅਸੀਂ ਉਹਨਾਂ ਦੇ ਵੱਲ ਜਾਣਾ ਤੇ ਪਤਾ ਕਰਨਾ। ਉਸ ਤੋਂ ਬਾਅਦ ਮੈਂ ਤੇ ਵਾਪਸ ਆ ਗਿਆ, ਪਰ ਸੰਤ ਉੱਥੇ ਮੈਨੂੰ ਮਿਲੇ। ਸੰਤ ਥਾਈਲੈਂਡ ਗਏ ਸਨ, ਸੰਤ ਖੰਡੂਵਾਲੀਆ, ਇਹ ਥਾਈਲੈਂਡ ਗਏ ਸਨ ਤੇ ਵਾਪਸੀ ਤੇ ਨਾ ਇਹ ਸਾਡੇ ਵੱਲ ਆਏ, ਮਿਲੇ। ਤੇ ਮੈਂ ਕਿਹਾ ਜੀ Nairobi ਦਾ ਕਦੋਂ ਦਾ ਪ੍ਰੋਗਰਾਮ ਬਣਾਉਣਾ ਹੈ? ਤੇ ਕਹਿੰਦੇ ਨਹੀਂ, ਮੇਰਾ ਬਣ ਰਿਹਾ ਪ੍ਰੋਗਰਾਮ ਤੇ ਮੈਂ ਮਤਲਬ ਕਿ ਐ ਸ਼ਾਇਦ ਇਸ ਹਫ਼ਤੇ ਜਾਵਾਂ। ਮੈਂ ਕਿਹਾ ਚਲੋ ਬਹੁਤ ਵਧੀਆ, ਮੈਂ ਤੇ ਹੁਣ ਜਾ ਰਿਹਾ, ਚਲੋ ਤੁਹਾਡੇ ਉੱਥੇ ਦਰਸ਼ਨ ਮੇਲਾ ਕਰਾਂਗੇ। ਹਾਂਜੀ, ਤੇ ਉਹੀ ਗੱਲ ਹੋਈ, ਉਹ ਮਤਲਬ ਕਿ ਹਫ਼ਤੇ ਕੁ ਵਿੱਚ ਨਾ ਸੰਤ ਆ ਗਏ, ਗੁਰਦੁਆਰੇ ਕਥਾ ਹੋਣ ਲੱਗ ਪਈ, ਕਥਾ ਹੋਣ ਲੱਗ ਪਈ ਤੇ ਅਸੀਂ ਆਪਣਾ ਸੰਤ ਕਈ ਵਾਰੀ ਇਸ ਤਰ੍ਹਾਂ ਬਚਨ ਕਰਦੇ ਬਈ ਜਦੋਂ ਕਥਾ ਹੋ ਜਾਏ ਨਾ, ਕੀਰਤਨ ਸੋਹਲੇ ਦਾ ਪਾਠ ਹੋ ਜਾਏ, ਉਹ ਕਥਾ ਤੋਂ ਬਾਅਦ ਕੀਰਤਨ ਸੋਹਲੇ ਦਾ ਪਾਠ ਕਰਦੇ ਸਨ। ਕੀਰਤਨ ਸੋਹਲੇ ਦਾ ਪਾਠ ਹੋ ਜਾਏ ਤੇ ਫਿਰ ਇੱਥੇ ਨਾ ਬਹਿ ਕੇ ਗੱਪਾਂ ਨਹੀਂ ਮਾਰਨੀਆਂ ਚਾਹੀਦੀਆਂ, ਜਾ ਕੇ ਬਿਰਾਜ ਜਾਓ। ਹੈ ਜੀ, ਤੇ ਇਹ ਮਤਲਬ ਕਿ ਇਸ ਤਰ੍ਹਾਂ ਹੋਣਾ ਚਾਹੀਦਾ। ਤੇ ਉਹ ਫਿਰ ਮੈਂ ਇਸ ਤਰ੍ਹਾਂ ਹੀ ਕਰਨਾ, ਰਾਤ ਨੂੰ ਪ੍ਰਸ਼ਾਦਾ ਉੱਥੇ ਨਹੀਂ ਛਕਣਾ, ਉੱਥੋਂ ਕਥਾ ਸੁਣ ਕੇ ਸੰਤਾਂ ਨੂੰ ਮਿਲ ਕੇ ਤੇ ਮੈਂ ਜਾ ਕੇ ਆਪਣਾ। ਤੇ ਸਵੇਰ ਇੱਕ ਦਿਨ ਨਾ ਅੰਮ੍ਰਿਤ ਵੇਲੇ ਤਕਰੀਬਨ ਦੋ ਤਿੰਨ ਤਿੰਨ ਕੁ ਵਜੇ ਦਾ ਟਾਈਮ ਹੋਣਾ, ਤੇ ਅਸੀਂ ਮਤਲਬ ਕਿ ਮੈਨੂੰ ਨਾ ਸਤਿਗੁਰਾਂ ਦੇ ਕਿਸ ਤਰ੍ਹਾਂ ਦਰਸ਼ਨ ਹੋਏ। ਦਿੱਲੀ ਕੋਈ ਜਗ੍ਹਾ ਹੈ, ਕਮ ਹਾਲ ਹੈ ਥੋੜ੍ਹਾ ਜਿਹਾ ਵੱਡਾ। ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਜੀ ਨਾ ਕੁਰਸੀ ਤੇ ਬੈਠੇ ਨੇ, ਉਹਨਾਂ ਦੇ ਆਲੇ ਦੁਆਲੇ ਸਾਰੀ ਸੰਗਤ ਬੈਠੀ ਹੋਈ ਹੈ। ਅਸੀਂ ਵੀ ਉੱਥੇ ਹਾਂ ਖਲੋਤੇ ਜਾਂ ਬੈਠੇ, ਪਤਾ ਹੀ ਸਾਧ ਸੰਗਤ ਇਸ ਤਰ੍ਹਾਂ ਕਾਫੀ ਜ਼ਿਆਦਾ। ਤੇ ਇਹ ਤਕਰੀਬਨ ਨਾ ਸਤਿਗੁਰੂ ਰਾਮ ਸਿੰਘ ਹਰੀ ਆਉਣ ਵਾਲੇ ਨੇ, ਕਦੋਂ ਉਹਨਾਂ ਆਉਣਾ ਇਹ ਸਾਰੇ ਵੇਟ ਕਰ ਰਹੇ ਨੇ। ਤੇ ਉੱਥੇ ਇੱਕ ਸਰੀਰ ਆਉਂਦਾ ਹੈ, ਕਹਿੰਦਾ ਸੱਚੇ ਪਾਤਸ਼ਾਹ ਸਤਿਗੁਰੂ ਰਾਮ ਸਿੰਘ ਜੀ ਆ ਗਏ। ਹਾਂਜੀ, ਉਹ ਫਿਰ ਇਹ ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਜੀ ਉੱਠਦੇ ਨੇ, ਕੁਰਸੀ ਤੋਂ ਉੱਠਦੇ ਨੇ, ਇਹ ਅੱਗੇ ਅੱਗੇ ਤੁਰਦੇ ਤੁਰਦੇ ਫਾਸਟ ਹੋ ਕੇ ਉਸ ਤੋਂ ਬਾਅਦ ਦੌੜਨ ਲੱਗ ਪੈਂਦੇ ਨੇ, ਸੰਗਤ ਵੀ ਪਿੱਛੇ ਉਹਨਾਂ ਦੇ। ਅੱਛਾ, ਮੇਰੇ ਮਨ 'ਚ ਨਾ ਦੌੜਦੇ ਦੌੜਦੇ ਮੇਰੇ ਮਨ 'ਚ ਇਹ ਗੱਲ ਆਉਂਦੀ ਏ ਵੀ ਸੱਚੇ ਪਾਤਸ਼ਾਹ ਜੀ ਦੇ ਤੇ ਹਾਲੀ ਹੁਣੇ ਹਾਰਟ ਦਾ ਆਪਰੇਸ਼ਨ ਹੋਇਆ, ਇਹ ਇੰਨੀ ਫਾਸਟ ਦੌੜ ਰਹੇ ਨੇ ਤੇ ਆਪਣਾ ਉਹ ਫਿਰ ਪਰ ਅਸੀਂ ਵੀ ਨਾਲ ਦੌੜਦੇ ਜਾਂਦੇ ਹਾਂ, ਉਹ ਵੀ ਦੌੜਦੇ ਜਾਂਦੇ ਅੱਗੇ ਅੱਗੇ, ਉਹ ਸੱਚੇ ਪਾਤਸ਼ਾਹ ਤੇ ਨਾਲ ਉਹਨਾਂ ਦੀ ਬਾਕੀ ਸੰਗਤ। ਤੇ ਰਸਤੇ 'ਚ ਨਾ ਜਾਂਦੇ ਜਾਂਦੇ ਐਸਾ ਮੇਰੇ ਮਨ 'ਚ ਆਉਂਦਾ ਬਈ ਮੈਂ ਆਪਣੇ ਘਰ ਦੱਸ ਚੱਲਾਂ ਬਈ ਸੱਚੇ ਪਾਤਸ਼ਾਹ ਆ ਗਏ, ਸਤਿਗੁਰੂ ਰਾਮ ਸਿੰਘ ਜੀ ਆ ਗਏ। ਹਾਂਜੀ, ਤੇ ਮੈਂ ਆਪਣੇ ਘਰ ਵੱਲ ਨੂੰ ਹੋ ਜਾਂਦਾ, ਘਰ ਵੱਲ ਨੂੰ ਹੋ ਜਾਂਦਾ। ਤੇ ਮੈਂ ਉਸ ਤੋਂ ਬਾਅਦ ਨਾ ਆਪਣੇ ਘਰੋਂ ਹੋ ਕੇ ਤੇ ਜਿੱਥੇ ਸੱਚੇ ਪਾਤਸ਼ਾਹ ਜੀ ਦਾ ਡੇਰਾ ਹੈ ਨਾ, ਉੱਥੇ ਮੈਂ ਪਹੁੰਚਦਾ। ਸਤਿਗੁਰੂ ਜਗਜੀਤ ਸਿੰਘ ਜੀ, ਮੈਂ ਕੀ ਦੇਖਦਾ, ਇਹ ਸੰਤ ਸਤਨਾਮ ਸਿੰਘ ਜੀ ਲੰਘ ਰਹੇ ਨੇ ਨਾ, ਇਹ ਸੱਚੇ ਪਾਤਸ਼ਾਹ ਜੀ ਨੂੰ ਨਾ ਲੰਗਰ ਛਕਾਉਣ ਡਏ ਨੇ। ਹਾਂਜੀ, ਤੇ ਸਾਡੇ ਘਰ ਇੱਕ ਹੋਰ ਪਹਿਲਾਂ ਟ੍ਰੈਜਡੀ ਹੋਈ। ਅਸੀਂ ਇੱਕ ਵਾਰੀ ਇੰਡੀਆ ਗਏ ਤੇ ਉਹ ਸਾਡਾ ਨਾ ਭੈਣੀ ਸਾਹਿਬ ਜਾਂਦੇ ਰਸਤੇ 'ਚ ਐਕਸੀਡੈਂਟ ਹੋ ਗਿਆ। ਉਹਦੇ 'ਚ ਮੇਰਾ ਵੱਡਾ ਬ੍ਰਦਰ ਉਹ ਆਫ ਹੋ ਗਿਆ। ਹਾਂਜੀ, ਆਫ ਹੋ ਗਿਆ। ਤੇ ਤੁਹਾਨੂੰ ਪਤਾ ਜਦੋਂ ਵੱਡਾ ਮੈਂਬਰ ਐਸਾ ਕਰਦਾ ਤੇ ਉਹ ਬੜਾ ਮਾਹੌਲ ਥੋੜ੍ਹਾ ਜਿਹਾ ਉਸ ਤਰ੍ਹਾਂ ਹੁੰਦਾ। ਤੇ ਉਹ ਆਫ ਹੋ ਗਿਆ ਤੇ ਮੈਂ ਜਦੋਂ ਉੱਥੇ ਪਹੁੰਚਿਆ ਨਾ, ਤੇ ਐਸਾ ਸੱਚੇ ਪਾਤਸ਼ਾਹ ਬੈਠੇ ਨੇ ਪੈਰਾਂ ਭਾਰ ਤੇ ਪ੍ਰਸ਼ਾਦਾ ਛਕਣ ਡਏ ਨੇ। ਹਾਂਜੀ, ਸੰਤ ਸਤਨਾਮ ਸਿੰਘ ਹਰੀ। ਮੈਂ ਉਹਨਾਂ ਨੂੰ ਇਹ ਗੱਲ ਦੱਸੀ, ਮੈਂ ਕਿਹਾ ਜੀ ਮੈਂ ਤੁਹਾਨੂੰ ਅੱਜ ਦੇਖਿਆ ਉੱਥੇ ਸਤਿਗੁਰੂ ਰਾਮ ਸਿੰਘ ਉਹਨਾਂ ਦੇ ਕੋਲ ਨਾ, ਤੇ ਇਹ ਸਤਿਗੁਰੂ ਜਗਜੀਤ ਸਿੰਘ ਜੀ ਉਹਨਾਂ ਨੂੰ ਇਹ ਪ੍ਰਸ਼ਾਦਾ ਛਕਾਉਣ ਡਏ ਨੇ। ਤੇ ਮੈਂ ਜਾ ਕੇ ਮੱਥਾ ਟੇਕ ਕੇ ਨਾ, ਮੱਥਾ ਟੇਕ ਕੇ ਤੇ ਮੈਂ ਕਿਹਾ ਸੱਚੇ ਪਾਤਸ਼ਾਹ ਵਧਾਈਆਂ ਹੋਣ, ਸੱਚੇ ਪਾਤਸ਼ਾਹ ਜੀ ਆਏ ਨੇ। ਹਾਂਜੀ, ਤੇ ਕਹਿੰਦੇ ਨੇ ਸਾਧ ਸੰਗਤ ਨੂੰ ਵਧਾਈਆਂ। ਹਾਂਜੀ, ਤੇ ਮੈਂ ਕਿਹਾ ਜੀ ਸੱਚੇ ਪਾਤਸ਼ਾਹ ਜੀ ਕਿੱਥੇ ਨੇ? ਕਹਿੰਦੇ ਨੇ ਆਹ ਨਾਲ ਦੇ ਕਮਰੇ 'ਚ। ਹਾਂਜੀ, ਤੇ ਮੈਂ ਉਹ ਕਮਰੇ ਵੱਲ ਨੂੰ ਹੁੰਦਾ ਨਾ, ਸਤਿਗੁਰੂ ਰਾਮ ਸਿੰਘ ਜੀ, ਹਾਂਜੀ, ਨਾਲ ਮੇਰਾ ਬ੍ਰਦਰ ਸੱਚੇ ਪਾਤਸ਼ਾਹ ਜੀ ਦੇ ਨਾਲ ਨਾ ਉਹ ਹੋਵੇ। ਤੇ ਮੈਂ ਨਾ ਮੱਥਾ ਟੇਕ ਕੇ ਮੈਂ ਸਤਿਗੁਰਾਂ ਦੇ ਚਿਹਰੇ ਵੱਲ ਚੰਗੀ ਤਰ੍ਹਾਂ ਦੇਖਿਆ। ਮੋਟੇ ਮੋਟੇ ਨੇਤਰ, ਬਿਰਧ ਸਰੀਰ ਹੈ, ਹਾਂਜੀ, ਦਾੜਾ ਚਿੱਟਾ, ਇਸ ਤਰ੍ਹਾਂ ਨਹੀਂ ਮਤਲਬ ਜਿਸ ਤਰ੍ਹਾਂ ਅਸੀਂ ਫੋਟੋ ਹੁਣ ਦੇਖਦੇ ਹਾਂ, ਚਿੱਟਾ ਦਾੜਾ ਹੈ, ਵਿਰਲਾ ਵਿਰਲਾ, ਹਾਂਜੀ, ਉੱਚਾ ਲੰਮਾ ਕੱਦ ਹੈ, ਜੋੜਾ ਪਾਇਆ, ਸਿਰ ਦੇ ਉੱਤੇ ਉਹਨਾਂ ਤੌਲੀਆ ਜਾਂ ਕੋਈ ਇਸ ਤਰ੍ਹਾਂ ਕੋਈ ਚੀਜ਼ ਉਹ ਉਹ ਰੱਖੀ ਹੈ। ਤੇ ਆਪਣਾ ਤੇ ਮੈਂ ਨਮਸਕਾਰ ਕੀਤੀ ਸਤ ਸੱਚੇ ਪਾਤਸ਼ਾਹ ਦੇ ਚਰਨਾਂ ਤੇ, ਤੇ ਮੈਂ ਅਰਜ਼ ਕੀਤੀ, ਮੈਂ ਕਿਹਾ ਸੱਚੇ ਪਾਤਸ਼ਾਹ ਜੀ ਬੜੀ ਕਿਰਪਾ ਕੀਤੀ ਜੀ ਆਪਨੇ, ਸਾਨੂੰ ਭਾਗ ਲਾਇਆ, ਆਪ ਜੀ ਵਾਪਸ ਆਏ ਹੋ ਸਾਡੇ ਮਤਲਬ ਕਿ ਆਪਣੇ ਮੁਲਕ 'ਚ, ਹੁਣ ਆਪ ਜੀ ਆ ਗਏ ਹੋ ਤੇ ਹੁਣ ਰਾਮ ਰਾਜ ਹੋਏਗਾ। ਹਾਂਜੀ। ਤੇ ਸੱਚੇ ਪਾਤਸ਼ਾਹ ਕਹਿਣ ਲੱਗੇ ਮੇਰਾ ਤੇ ਸਰੀਰ ਨਹੀਂ ਮੰਨਦਾ ਹੁਣ, ਤੇ ਇਹ ਸੱਚੇ ਪਾਤਸ਼ਾਹ ਲੰਗਰ ਛਕਣ ਦੇ ਹਨ ਇਹਨਾਂ ਵਾਲੇ ਸ਼ਾਹ, ਕਹਿੰਦੇ ਰਾਜ ਇਹਨਾਂ ਦਾ ਹੀ ਚੱਲੇਗਾ। ਹਾਂਜੀ। ਤੇ ਇਹ ਇਹ ਬਚਨ ਸਤਿਗੁਰੂ ਰਾਮ ਸਿੰਘ ਜੀ ਨੇ ਕੀਤਾ। ਫਿਰ ਮੈਂ ਉਹਨਾਂ ਨੂੰ ਫਿਰ ਪੁੱਛਿਆ, ਮੈਂ ਕਿਹਾ ਸੱਚੇ ਪਾਤਸ਼ਾਹ ਜੀ ਇੰਨਾ ਚਿਰ ਕਿੱਥੇ ਰਹੇ? ਕਹਿੰਦੇ ਨੇ ਸਾਰੀਆਂ ਗੱਲਾਂ ਨਹੀਂ ਪੁੱਛੀਦੀਆਂ ਹੁੰਦੀਆਂ। ਹਾਂਜੀ। ਇਹ ਬਚਨ ਕਰਕੇ ਤੇ ਫਿਰ ਨਾ ਉਹ ਤੇ ਉਹ ਫਿਰ ਮਤਲਬ ਕਿ ਜਦੋਂ ਮੈਂ ਆਪਣੇ ਬ੍ਰਦਰ ਨੂੰ ਦੇ, ਮੈਂ ਕਿਹਾ ਹਰਮੀਤ ਸਿੰਘ ਤੂੰ ਇੰਨਾ ਵੀ ਮੈਂ ਮਤਲਬ ਕਿ ਸੱਚੇ ਪਾਤਸ਼ਾਹ ਕੋਲ ਸਨ ਸਤਿਗੁਰੂ ਰਾਮ ਸਿੰਘ ਜੀ, ਤੇ ਉਹ ਫਿਰ ਮੈਂ ਵੀ ਬਹੁਤੀ ਗੱਲ ਨਾ ਐਸਾ ਮਤਲਬ ਕਿ ਉਹਦੇ ਨਾਲ ਨਾ, ਪਰ ਮੈਂ ਦੇਖਿਆ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਘਰ ਭਰਜਾਈ ਉਹਨਾਂ ਨੂੰ ਦੱਸਿਆ, ਦੇਖ ਮੈਂ ਹਰਮੀਤ ਸਿੰਘ ਦੇ ਨਾਲ ਇਸ ਤਰ੍ਹਾਂ ਦਰਸ਼ਨ ਕੀਤੇ ਨਹੀਂ, ਤੇ ਬਾਕੀ ਉਹ ਤੇ ਪਤਾ ਨਹੀਂ ਕਿੰਨੀ ਕੁ ਵਧੀਆ ਜਗ੍ਹਾ ਤੇ ਸਤਿਗੁਰਾਂ ਦੇ ਕੋਲ ਹੈ ਉੱਥੇ ਹੈ। ਤੇ ਇਸ ਤਰ੍ਹਾਂ ਫਿਰ ਉਹ ਮਤਲਬ ਕਿ ਮੈਨੂੰ ਸਤਿਗੁਰੂ ਰਾਮ ਸਿੰਘ ਨਾਲ ਦੇ ਇਹ ਦੋ ਬਚਨ ਮੈਂ ਕੀਤੇ ਉਹਨਾਂ ਦੇ ਨਾਲ, ਬਈ ਆਪ ਜੀ ਆ ਗਏ ਹੋ ਤੇ ਹੁਣ ਰਾਮ ਰਾਜ ਹੋਏਗਾ। ਹਾਂਜੀ। ਉਹ ਫਿਰ ਸੱਚੇ ਪਾਤਸ਼ਾਹ ਕਹਿੰਦੇ ਨੇ ਮੇਰਾ ਤੇ ਹੁਣ ਸਰੀਰ ਨਹੀਂ ਮੰਨਦਾ, ਰਾਜ ਇਹਨਾਂ ਦਾ ਹੀ ਚੱਲੇਗਾ। ਹਾਂਜੀ। ਤੇ ਬਾਕੀ ਤੇ ਉਸ ਤੋਂ ਬਾਅਦ ਕਹਿੰਦੇ ਨੇ ਸਾਰੀਆਂ ਗੱਲਾਂ ਨਹੀਂ ਪੁੱਛਦੀਆਂ ਹੁੰਦੀਆਂ, ਤੇ ਇਹ ਇਹ ਦੋ ਬਚਨ ਮੈਂ ਸਤਿਗੁਰਾਂ ਨਾਲ ਕੀਤੇ। ਉਸ ਤੋਂ ਬਾਅਦ ਮੇਰੇ ਸਰੀਰ 'ਚ ਨਾ ਮੈਂ ਉੱਠ ਬੈਠਾ, ਸਰੀਰ ਮੇਰਾ ਜਿਸ ਤਰ੍ਹਾਂ ਅੰਦਰ ਕੰਬੀ ਜਾਂਦਾ ਨਾ ਇਸ ਤਰ੍ਹਾਂ, ਤੇ ਮੈਂ ਆਪਣਾ ਆਪਣੇ ਲੜਕੇ ਨੂੰ ਮੈਂ ਸਕੂਲ ਛੱਡਣ ਜਾਣਾ ਸੀ। ਮੇਰਾ ਨਾ ਗੱਲ ਕਰਨ ਤੇ ਵੀ ਦਿਲ ਨਾ ਕਰੇ, ਮੈਂ ਇਸ਼ਨਾਨ ਪਾਣੀ ਕਰਕੇ ਉਹ ਤਿਆਰ ਹੋ ਗਿਆ, ਬਹਿ ਗਿਆ। ਅਸੀਂ ਜਦੋਂ ਅੱਧ ਕੁਝ ਪਹੁੰਚੇ ਨਾ, ਕਹਿੰਦਾ ਡੈਡੀ ਅੱਜ ਤੁਸੀਂ ਬੋਲਦੇ ਕਿਉਂ ਨਹੀਂ ਪਏ? ਮੈਂ ਕਿਹਾ ਸਗੀ ਪਲੀਜ਼ ਤੂੰ ਅੱਜ ਮੈਨੂੰ ਬੁਲਾ ਨਹੀਂ, ਹੈਂ ਤੂੰ ਮੈਨੂੰ ਬੁਲਾ ਨਹੀਂ। ਤੇ ਮੈਂ ਇਸ ਤਰ੍ਹਾਂ ਹੀ ਨਾ ਬਸ ਉਹ ਜਿਹੜਾ ਆਨੰਦ ਸੀ ਨਾ, ਉਹ ਮਤਲਬ ਕਿ ਮੈਨੂੰ ਨਾ ਹੋਰ ਹੀ ਤਰ੍ਹਾਂ ਦਾ ਅਜੇ ਤੱਕ ਮੈਨੂੰ ਇਸ ਤਰ੍ਹਾਂ ਤੇ ਫੀਲ ਹੁੰਦਾ। ਫਿਰ ਮੈਂ ਉੱਥੋਂ ਉਹਨੂੰ ਸਕੂਲ ਛੱਡ ਕੇ ਨਾ ਮੈਂ ਸਿੱਧਾ ਗੁਰਦੁਆਰੇ ਸੰਤ ਖੰਡੂ ਵਾਲਿਆਂ ਕੋਲ ਆਇਆ। ਹਾਂਜੀ। ਮੈਂ ਆ ਕੇ ਸੰਤਾਂ ਨੂੰ ਮੈਂ ਦੱਸੀ, ਮੈਂ ਕਿਹਾ ਜੀ ਅੱਜ ਇਸ ਤਰ੍ਹਾਂ ਨਾ ਸਤਿਗੁਰਾਂ ਦੇ ਦਰਸ਼ਨ ਹੋਏ ਨੇ। ਕਹਿੰਦੇ ਨੇ ਇਹ ਤੇ ਬੜੇ ਚੰਗੇ ਭਾਗਾਂ ਦੀ ਗੱਲ ਹੈ ਵੀ ਚਲੋ ਸਤ ਸੱਚੇ ਪਾਤਸ਼ਾਹ ਦੇ ਦਰਸ਼ਨ ਹੋਏ ਨੇ। ਤੇ ਇਸ ਤਰ੍ਹਾਂ ਮੈਨੂੰ ਸਤਿਗੁਰੂ ਰਾਮ ਸਿੰਘ ਦੇ ਦਰਸ਼ਨ ਹੋਏ। ਤੇ ਉਦੋਂ ਫਿਰ ਸੱਚੇ ਪਾਤਸ਼ਾਹ ਬੈਠੇ ਨਾ, ਤੇ ਮੈਂ ਅਰਜ਼ ਕੀਤੀ, ਮੈਂ ਕਿਹਾ ਜੀ ਸਤਿਗੁਰੂ ਜਗਜੀਤ ਸਿੰਘ ਜੀ, ਮੈਂ ਕਿਹਾ ਜੀ ਮੈਨੂੰ ਵੀ ਇਸ ਤਰ੍ਹਾਂ ਸਤਿਗੁਰਾਂ ਦੇ ਦਰਸ਼ਨ ਹੋਏ ਨੇ। ਕਹਿੰਦੇ ਨੇ ਸੁਣਾ। ਤੇ ਉਹ ਮੈਂ ਦੱਸਣ ਲੱਗਾ, ਕਹਿੰਦੇ ਜਰਾ ਕੁ ਠਹਿਰ, ਕਹਿੰਦੇ ਨੇ ਗੁਰਮੁਖ ਦਾ ਪਤਾ ਕਰੋ।
ਉਹ ਫੋਟੋਗ੍ਰਾਫਰ, ਉਹਨੂੰ ਸੱਦੋ ਬਈ ਫਿਲਮ ਬਣਾ ਲਈਏ। ਤੇ ਉਹ ਪਤਾ ਲੱਗਾ ਜੀ ਉਹ ਤੇ ਨਾ ਟਾਊਨ ਗਿਆ ਕਿਤੇ। ਅੱਛਾ, ਸੱਚੇ ਪਾਤਸ਼ਾਹ ਕਹਿਣ ਲੱਗੇ ਨੇ, ਕਹਿਣ ਲੱਗੇ ਚੱਲ ਤੂੰ ਕੋਈ ਨਹੀਂ, ਤੂੰ ਦੱਸੀ ਚੱਲ ਫਿਰ ਆਪਣਾ। ਤੇ ਉਹ ਫਿਰ ਸਾਰੀ ਇਹ ਗੱਲ ਨਾ ਸਾਰੀ ਸੱਚੇ ਪਾਤਸ਼ਾਹ ਜੀ ਨੂੰ ਦੱਸੀ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨਾ ਤਾਰੀ ਤੇ ਗੁਰਮੁਖ ਨੂੰ ਭੇਜਿਆ ਸਾਡੇ ਘਰ ਉੱਥੇ। ਉਹਨਾਂ ਫਿਰ ਉਹ ਰਿਕਾਰਡ ਕੀਤੀ ਸਾਰੀ। ਉਹ ਹੁਣ ਪਤਾ ਨਹੀਂ ਕਿੱਥੇ ਹੁਣ ਕਿਸ ਤਰ੍ਹਾਂ, ਮਤਲਬ ਕਿ ਇੱਕ ਵਾਰੀ ਮੈਨੂੰ ਸਾ- ਕਿਸੇ ਨੇ ਭੇਜੀ ਸੀ ਇਸ ਤਰ੍ਹਾਂ, ਤੇ ਬਾਕੀ I don't know. ਤੇ ਇਸ ਤਰ੍ਹਾਂ ਮੈਨੂੰ ਸਤਿਗੁਰੂ ਰਾਮ ਸਿੰਘ ਦੇ ਦਰਸ਼ਨ ਹੋਏ। ਹਾਂਜੀ।